ਚੱਲ ਮੂੰਹ ਕਰਾ ਆ ਕੈਚ ਕਰਦਾ, ਕੈਚ ਕਰ ਜਾ। ਉਹ ਅਮਰੂਦ ਦੀ ਮਾਂ ਭੈਣ ਕਰਤੀ ਕੱਲੀ ਦੀ। ਲੈ ਆ ਕਰੋ, ਆ ਦੇਖ, ਆ ਦੇਖ ਵੇ ਕੁੱਤੇ, ਉੱਪਰ ਦੇਖ, ਉੱਪਰ ਕੈਚ। ਹਾਏ ਕਰਾ।
ਸੀਨ ਦੁਬਾਰਾ ਕਰਨਾ ਪੈਣਾ।
ਕਿਉਂ?
ਪਤਾ।
ਮਾਤਾ ਦੀ ਬਾਹਰ ਹੀ ਲੈ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਤੁਹਾਡੀ ਆਪਣੀ Kuldeep Dosanjh ਉਰਫ ਸਰਜੀਤ ਕੌਰ।
ਹਾਂ ਹਾਂ।
ਸੋ ਪਹੁੰਚੇ ਹੋਏ ਆ ਜੱਗੀ ਫਿਲਮਾਂ ਵਾਲੇ। ਪਹਿਲਾਂ ਤਾਂ YouTube channel ਹੈ ਜਿਹੜਾ ਜੱਗੀ ਫਿਲਮਾਂ ਵਾਲਾ, ਇਹ ਜਾ ਕੇ ਸਬਸਕ੍ਰਾਈਬ ਕਰੋ ਤੇ ਓਨਰ
ਧੰਨਵਾਦ ਜੀ ਸਾਰਿਆਂ ਦਾ, ਕਰੋ ਜੀ ਸਬਸਕ੍ਰਾਈਬਰ। ਧੰਨਵਾਦ ਸਾਡੀ Kuldeep Dosanjh ਮੈਡਮ ਦਾ, ਬਹੁਤ ਘੈਂਟ ਐਕਟਰ।
ਸਾਡੀ ਬਹੁਤ ਸੋਹਣੀ ਵੈਬ ਸੀਰੀਜ਼ ਆ ਰਹੀ ਹੈ। ਪਹਿਲਾਂ ਵੀ ਉਹਦੇ ਪਾਰਟ ਆ ਚੁੱਕੇ ਆ, ਕਿਸੇ ਰੀਜ਼ਨ ਕਰਕੇ ਲੇਟ ਆ ਤੇ ਹੁਣ ਅਸੀਂ ਉਹ ਅੱਗੇ ਲਗਾਤਾਰ ਸਾਡੇ ਪਾਰਟ ਜਿਹੜੇ ਦੇਖਣ ਨੂੰ ਤੁਹਾਨੂੰ ਮਿਲਣਗੇ।
ਬਹੁਤ ਲੇਟ ਹੋ ਗਏ ਸੀ।
ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਬਲੌਗ ਵਿੱਚ ਕੀ ਕੀ ਹੁੰਦਾ, ਕਿਹੜਾ ਕਿਹੜਾ ਆਰਟਿਸਟ ਆਇਆ, ਕਿਹੜਾ ਕਿਹੜਾ ਨਹੀਂ ਆਇਆ, ਕਿੱਦਾਂ ਦੇ ਚੌੜ ਮਜ਼ਾਕ ਹਾਸੇ ਕਰਦੇ ਆ, ਦਿਖਾਉਂਦੇ ਰਹੋ।
ਇੱਕ ਆਰਟਿਸਟ ਆਹ ਦੇਖ ਰਹੀ ਹੈ, ਦੇਖ ਇੱਧਰ ਨੂੰ, ਇੱਧਰ ਥੱਲੇ।
ਇਹਨੂੰ ਚੱਕਰ ਆ ਰਹੇ ਆ ਸਵੇਰ ਦੇ, ਪਤਾ ਨਹੀਂ ਇਹਨੂੰ ਕੀ ਹੋ ਗਿਆ ਕੀ ਨਹੀਂ,
ਉਹ ਕਿਉਂ ਆ ਰਿਹਾ ਤੁਹਾਨੂੰ ਦੱਸ ਨਹੀਂ ਸਕਦੇ।
ਕਿਉਂ ਕਿਉਂ ਕੀ ਮੈਂ
ਉਹ ਅਸੀਂ ਦੱਸ ਨਹੀਂ ਸਕਦੇ।
ਨਹੀਂ ਨਹੀਂ ਕਰਦੇ।
ਇਹਨੇ ਚਾਹ ਪੀ ਲਈ ਬਹੁਤ ਕਰੜੀ ਜਿਹੀ, ਇਸ ਕਰਕੇ ਇਹਨੂੰ ਚੱਕਰ ਆਉਂਦੇ। ਚਾਹ ਇਹਨੇ ਛੇ ਮਹੀਨੇ ਤੋਂ ਛੱਡੀ ਹੋਈ ਸੀ।
ਬਸ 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 ਬਸ।
ਇਹ ਜੀ ਹੁਣ ਮਜ਼ਾਕ ਉਡਾ ਰਹੇ ਨੇ ਮੇਰਾ, ਮੈਂ ਬਿਮਾਰ ਆ, ਰਾਤ ਮੈਨੂੰ ਬੁਖਾਰ ਹੋ ਗਿਆ ਤੇ ਹੁਣ ਚੱਕਰ ਆ ਰਹੇ ਨੇ।
ਹੂੰ ਯਾਰ
ਗੱਲ ਇਹ ਹੈ।
ਬਸ ਠੀਕ ਹੈ ਜੀ। ਜੱਗੀ ਫਿਲਮਾਂ ਵਾਲਾ YouTube channel ਪਹਿਲਾਂ ਤਾਂ ਸਬਸਕ੍ਰਾਈਬ ਕਰੋ, ਬਾਕੀ ਗੱਲਾਂ ਸਾਰੀਆਂ ਬਲੌਗ ਵਿੱਚ ਆਫ ਕੈਮਰਾ ਕੀ ਕਰਦੇ ਹਾਂ ਅਸੀਂ ਉਹ ਜ਼ਰੂਰ ਦੇਖਿਓ। ਬਾਏ।
ਤੂੰ ਜਿਹੜਾ ਲੱਤਾਂ 'ਚ ਵੜਦਾ ਫਿਰਦਾ।
ਸਹੀ ਹੈ, ਫੋਰ ਐਕਸ ਤੇ ਸਹੀ ਹੈ।
ਫੇਰ ਦੇ ਮੂੰਹ 'ਚ ਅਮਰੂਦ ਪਾਈ।
ਪਹਿਲਾਂ ਟੂ ਐਕਸ ਤੇ ਉੱਪਰੋਂ ਆਇਆ ਲਿਆ ਨਾ, ਫਿਰ ਟੂ ਐਕਸ ਤੇ ਜ਼ੂਮ ਕਰ ਲਾਂਗਾ ਹਲਕਾ ਜਿਹਾ।
ਬੁੜੇ ਬੁੜੇ ਪੁੱਤਰੇ, ਆ ਲੈ ਲੈ,
ਹਾਂ, ਰੁਕ ਜਾ, ਐਂਗਲ ਚੇਂਜ ਕਰਦਾ ਮਾੜਾ ਜਿਹਾ।
ਆ ਕਰੋ। ਅੱਛਾ ਇਹ ਚੱਬਣਾ ਹਜੇ, ਓਕੇ। ਆ ਕਰੋ, ਆ ਆ ਕੈਚ। ਮੇਰਾ ਗੋਲੂ। ਇਹਦੇ ਵਰਗੇ ਕੁੱਤੇ ਜੀ ਲੋਕਾਂ ਦੀਆਂ ਲੱਤਾਂ ਫੜਦੇ ਨੇ ਤੇ ਇਹ ਲੋਕਾਂ ਦੀਆਂ ਲੱਤਾਂ 'ਚ ਵੜਦਾ ਫਿਰਦਾ।
ਕਿੱਦਾਂ ਖਾਧਾ ਅਮਰੂਦ?
ਬੇਇੱਜ਼ਤੀ ਹੋ ਰਹੀ ਹੈ ਤੇਰੀ।
ਹੈਂਡੀ ਰੱਖਾਂ
ਹਾਂ, ਹੈਂਡੀ ਰੱਖੀ ਇਹਨੂੰ, ਐਕਸ਼ਨ ਮੋਡ ਲਾ ਲੈ।
ਤੂੰ ਯਾਰ, ਇਸ ਤੋਂ ਪਾਰ ਹੀ ਆ।
ਦੇਖਿਆ ਜੱਜਦਾ ਜੱਟ।
ਕਹਿੰਦਾ ਜੱਟ ਕੱਲਾ ਹੀ ਰਹੂਗਾ। ਹਾਸਾ ਆ ਗਿਆ।
ਹਾਂ, ਜੱਟ ਜੱਟ ਕੱਲਾ ਹੀ
ਕਹਿੰਦਾ ਜੱਟ ਕੱਲਾ ਹੀ ਰਹੂਗਾ, ਹੁਣ ਦੋ ਦੋ ਲਿਆਉਣ ਲੱਗ ਪਿਆ।
ਹੁਣ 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 ਜੱਟ ਦੁਬਾਰੇ ਫੇਰ ਦੂਸਰੀ ਨੂੰ ਲੈ ਕੇ ਆ ਰਿਹਾ ਉਰੇ।
ਦੋਨਾਂ ਨੂੰ ਕੱਢਤਾ ਫਿਰ ਦੋਨਾਂ ਨੂੰ ਦੁਬਾਰਾ ਲਿਆਊਗਾ। ਦੇਖੋ
ਚਲੋ।
ਇਹੀ ਰੱਖਣਾ ਸਟੋਰੀ ਆਪਾਂ ਨੇ, ਕਮਾਲ ਚੱਲਦੇ ਰਹਿਣਾ, ਕਦੇ ਸਰਕਲ, ਕਦੇ ਉਹ ਆ ਗਈ, ਉਹ ਭੱਜ ਗਈ, ਉਹ ਆ ਗਈ, ਉਹ ਭੱਜ ਗਈ।
ਮੈਨੂੰ ਰਾਈਟਰ ਦਾ ਦੱਸ ਦਿਓ, ਇਹ ਰਾਈਟਰ ਕੌਣ ਆ, ਮੈਂ ਕੁੱਟਣਾ ਫੜ ਕੇ।
ਰਾਈਟਰ ਰਾਈਟਰ ਵੀ ਰਾਈਟਰ ਸਾਹਿਬ ਰਾਈਟਰ ਰਾਈਟਰ ਵੀ ਦਾਸ ਹੈ।
ਰਾਈਟਰ ਆ ਦੇ ਸਾਹਮਣੇ ਬੈਠਾ,
ਇਹ ਰਾਈਟਰ ਨੇ ਬਹੁਤ ਦਿਮਾਗ ਲਾ ਕੇ ਸਟੋਰੀ ਲਿਖੀ ਹੈ।
ਦਿਮਾਗ ਬਹੁਤ ਦਿੱਤਾ ਇਹਨੂੰ ਵੈਸੇ।
ਹੂੰ ਚਲੋ ਬਈ, ਸਿੱਧੇ ਬੈਠ ਬੇਟੇ।
ਚਲੋ ਕਰੋ ਸ਼ੁਰੂ।
ਤੇਰੀ ਭੈਣ ਨੂੰ ਹੁੰਦਾ ਨੀ।
ਚਲੋ ਜੀ।
ਸਵੇਰ ਦੇ ਬਿਜ਼ੀ ਹੋਣ ਕਰਕੇ ਬਲੌਗ ਬਣਾਇਆ ਹੀ ਨਹੀਂ ਤੇ ਟਾਈਮ ਹੀ ਨਹੀਂ ਲੱਗਾ। ਪੰਜ ਪਾਰਟ ਕੱਢਣੇ ਆ ਜੱਗੀ ਫਿਲਮਾਂ ਵਾਲਾ, ਤੇ ਹਰਮਨ ਦੀ ਕੁਛ ਸਿਹਤ ਨਹੀਂ ਠੀਕ, ਇਸ ਕਰਕੇ ਵੀ ਥੋੜੇ ਡਾਊਨ ਚੱਲ ਰਿਹਾ, ਪਰ ਫਿਰ ਵੀ ਬਿਮਾਰ ਹੋਣ ਦੇ ਬਾਵਜੂਦ ਵੀ ਇਹ ਖਿੱਚ ਕੇ ਕੰਮ ਕਰ ਰਹੀ ਆ।
ਕਰਨਾ ਪੈਂਦਾ ਜੀ, ਕਿਉਂਕਿ ਜਦੋਂ ਵੀ ਆਪਾਂ ਕਿਤੇ ਸੈੱਟ ਤੇ ਜਾਂਦੇ ਹੈਗੇ, ਦੂਜੇ ਆਰਟਿਸਟਾਂ ਦਾ ਕੰਮ ਨਹੀਂ ਖਰਾਬ ਕਰੀਦਾ ਹੁੰਦਾ ਹਨਾ।
ਬਿਲਕੁਲ ਜੀ,
ਐਨਰਜੀ ਲਾ ਕੇ ਜਿੰਨਾ ਕੁ ਵੀ ਅਗਲੇ ਦਾ ਫਾਇਦਾ ਹੁੰਦਾ ਸੋ ਕਰੋ।
ਠੀਕ ਹੈ ਜੀ, thank you so much. ਤੁਹਾਡੇ ਵਿਚਾਰ ਬਹੁਤ ਅੱਛੇ ਨੇ।
ਧੰਨਵਾਦ। ਪਰ ਕਈਆਂ ਨੂੰ ਚੁੱਭਦੇ ਬੜੇ ਆ।
ਜਿਹੜੀਆਂ ਰੀਲਾਂ ਬਣਾਉਣੀ ਆ ਨਾ, ਉਹ ਬੜੀਆਂ ਘੈਂਟ ਬਣਾਉਣੀ ਬੋਲ ਬੋਲ ਕੇ ਇੰਸਟਾਗ੍ਰਾਮ ਤੇ। ਇਹਦੀ ਇੰਸਟਾਗ੍ਰਾਮ I D ਆ ਹਾਮੂ ਚੱਲ,
ਹਮੂ ਚਹਿਲ।
ਹਾਮੂ ਚਹਿਲ, ਉਹਨੂੰ ਜਾ ਕੇ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਫੋਲੋ ਕਰੋ।
ਹਾਂਜੀ।
ਬਹੁਤ ਘੈਂਟ ਘੈਂਟ ਬੋਲ ਕੇ ਵੀਡੀਓ ਬਣਾਉਂਦੀ ਆ।
ਹਾਂ, ਹਮੂ ਦੇ ਵਿੱਚ H double M U A ਨਾ ਪਾਇਓ ਐਚ ਦੇ ਨਾਲ।
ਠੀਕ ਹੈ ਜੀ, thank you so much.
ਹਾਂਜੀ।
ਹਾਂਜੀ ਹਾਂਜੀ ਹਾਂਜੀ, ਦੱਸੋ।
ਹਾਂਜੀ, ਇਹ ਸਾਡੇ ਮੈਮ ਨੇ, respected ma'am Kuldeep Dosanjh ji, best actor, best singer,
ਹੂੰ ਹੂੰ
ਹਾਂ ਹਾਂ,
best
ਬੈਸਟ ਹੋਰ ਕੀ ਬੈਸਟ?
best best
ਅੱਛਾ ਹੋਰ।
ਸਾਡੇ ਵੀਡੀਓ 'ਚ ਜਾਨ ਪਾਉਣ ਵਾਲੇ।
ਕੀ ਕਹਿ ਸਕਦੇ ਹਾਂ ਆਪਾਂ ਹੋਰ?
ਹੂੰ
ਹਾਂ, ਬੈਸਟ ਜਾਨ ਪਾਉਣ ਵਾਲੇ, ਜਿਹੜੇ ਵੀਡੀਓ ਚਲੇ ਜਾਂਦੇ ਨੇ ਨਾ, ਇਹ ਵੀਡੀਓ ਹਿੱਟ ਹੋ ਜਾਂਦੀ ਹੈ।
ਆਹੋ,
ਓ thank you so
ਆ
ਵਾਹ ਬਈ ਵਾਹ, ਇਹ ਤਾਂ ਸਹੀ ਗੱਲ ਆ, ਇਹ ਤਾਂ ਸਿਆਣੀ ਗੱਲ ਬੋਲ ਗਈ ਕੁੜੀ।
ਮੱਚ, ਇੰਨਾ ਵਧੀਆ ਕੰਪਲੀਮੈਂਟ ਦੇਣ ਲਈ thank you so much, thank you.
ਪਰ ਇੰਨੀ ਸਿਆਣੀ ਕਿਵੇਂ ਬੋਲ ਗਈ ਇਹ, ਮੈਨੂੰ ਤਾਂ ਇਹ ਸਮਝ ਨਹੀਂ ਆ ਰਹੀ ਵੀ ਇਹ ਇੰਨੀ ਸਿਆਣੀ ਗੱਲਾਂ
ਆ ਮੇਰੇ ਨਾਲ ਸੀ ਨਾ।
ਇਹ ਬਿਮਾਰ ਹੋਣ ਦੇ ਬਾਵਜੂਦ ਵੀ ਦੇਖ ਲਓ ਇੰਨੀਆਂ ਸਿਆਣੀਆਂ ਗੱਲਾਂ ਕਰਦੀ।
ਕਰ ਲੈਂਦੀ ਇਹ।
ਨੈਕਸਟ ਸੀਨ ਦੱਸੋ।
ਹਾਂ, ਇਹ ਤੁਹਾਡਾ ਬॉयਫ੍ਰੈਂਡ ਦਾ ਸੀਨ ਹੈ ਪਹਿਲਾਂ।
ਹਾਂ, ਬੈਸਟ ਇਨਸਾਨ ਸਭ ਤੋਂ ਮੇਨ ਚੀਜ਼ ਹੈ, ਬੈਸਟ
ਹਾਂ, ਉਹੀ ਤਾਂ ਗੱਲ ਆ, ਬਸ ਹੁਣੇ ਆ ਰਿਹਾ ਬਾਈ।
Thank you, thank you.
ਇਨਸਾਨ ਨੇ ਸਭ ਤੋਂ।
Bike bike bike.
ਦੋਸਤੋ, ਸ਼ੂਟ ਅੱਜ ਚੱਲ ਰਿਹਾ ਜੱਗੀ ਫਿਲਮਾਂ ਵਾਲਾ ਤੇ ਸ਼ੂਟ ਕਰ ਰਹੇ ਹਾਂ ਪ੍ਰੇਮ ਸਿੰਘ ਵਾਲਾ ਮਵੀ ਦੇ ਕੋਲ। ਸੋ ਬਹੁਤ ਹੀ ਘੈਂਟ ਕੰਸੈਪਟ, ਘੈਂਟ ਸ਼ੂਟ, ਘੈਂਟ ਆਰਟਿਸਟ ਤੇ ਘੈਂਟ ਸਟੋਰੀ। ਸੋ ਕਾਫੀ ਗੈਪ ਦੇ ਬਾਅਦ ਅਸੀਂ ਇਸ ਚੈਨਲ 'ਤੇ ਆਏ ਹਾਂ, ਕਿਉਂਕਿ ਸ਼ੂਟ ਡੇਟਸ ਦੀ ਬਹੁਤ ਪ੍ਰੋਬਲਮ ਸੀ। ਤੇ ਇਹ ਜਿਹੜਾ ਜੱਗੀ ਫਿਲਮਾਂ ਵਾਲਾ, ਇਹ ਕਰਦਾ ਪੁਲਿਸ ਵਿੱਚ ਜੋਬ, ਇਸ ਕਰਕੇ ਇਹਦੇ ਕੋਲ ਵੀ ਟਾਈਮ ਹੈ ਨਹੀਂ ਸੀ ਤੇ ਸਾਡੇ ਕੋਲ ਵੀ ਹੈ ਨਹੀਂ ਸੀ। ਸੋ ਟਾਈਮ ਦੀ ਐਡਜਸਟਮੈਂਟ ਕਰਕੇ ਅਸੀਂ ਅੱਜ ਛੱਬੀ ਜਨਵਰੀ ਦਾ ਰੱਖਿਆ ਸ਼ੂਟ, ਸੌਰੀ ਛੱਬੀ ਦਸੰਬਰ ਦਾ। ਤੇ ਬਾਕੀ ਆਉਣ ਵਾਲੇ ਦਿਨਾਂ 'ਚ ਵੀ ਇਸ ਚੈਨਲ 'ਤੇ ਘੈਂਟ ਘੈਂਟ ਕੰਸੈਪਟ ਆਉਂਦੇ ਰਹਿਣਗੇ, ਬਣੇ ਰਹੋ ਬਲੌਗ ਦੇ ਨਾਲ।
ਨਹੀਂ ਸਮਝ ਆ ਰਹੀ। ਜੇ ਤਾਂ ਤੇਰੇ ਕੋਲ ਨਾ ਹੋਣ, ਫਿਰ ਤਾਂ ਤੂੰ ਮੈਨੂੰ ਕਹਿਣਾ ਵੀ ਚੰਗਾ ਲੱਗਦਾ ਵੀ ਗਗਨ, ਮੇਰੇ ਕੋਲ ਪੰਜਾਹ ਲੱਖ ਹੈ ਨਹੀਂ, ਮੈਂ ਕਿੱਥੋਂ ਲੈ ਕੇ ਆਉਂਗਾ। ਚੰਗੀ ਭਲੀ ਤੇਰੀ ਪੰਜ ਕਰੋੜ ਦੀ ਲਾਟਰੀ ਲੱਗੀ ਹੈ।
ਚਲਿਏ, ਲਾ ਲਾ ਕੈਮਰਾ ਲਾ ਫਟਾਫਟ।
ਗਧਾ ਕਹਿੰਦਾ ਮੈਂ ਡਰ ਗਿਆ ਦੇਖ ਕੇ, ਕਹਿੰਦਾ ਕੁੜੀ ਐਨੀ ਸੋਹਣੀ।
ਦੇਖ ਲੈ ਕੀ ਲਾਇਆ ਸੀ ਮੂੰਹ ਤੇ ਉੱਪਰ।
ਕੀ ਲਾਇਆ ਸੀ?
ਫੇਸ ਮਾਸਕ।
ਕਿਸੇ ਹੋਰ ਨੂੰ ਲਾ ਰੱਖਿਆ ਵਿੱਚ।
ਚਲੀ।
ਰੈਡੀ।
ਹੂੰ।
ਐਕਸ਼ਨ।
ਕੀ ਗੱਲ ਜੱਗੀ, ਸਾਹ ਉੱਪਰ ਨੀਚੇ ਹੋ ਗਏ ਤੇਰੇ? ਡਰ ਗਿਆ ਸੀ ਵੀ ਕਿਤੇ ਮੰਮੀ ਨੂੰ ਕੁਝ ਹੋ ਨਾ ਜਾਵੇ। ਮੈਨੂੰ ਪਤਾ ਸੀ ਵੀ ਤੂੰ ਜ਼ਰੂਰ ਆਏਗਾ ਆਪਣੀ ਮਾਂ ਨੂੰ ਬਚਾਉਣ ਵਾਸਤੇ, ਇਸ ਕਰਕੇ ਨਾ ਮੈਂ ਦੁੱਧ ਚੇਂਜ ਕਰਤਾ ਸੀ। ਤੇ ਬਾਕੀ ਮੁੱਕ ਦੀ ਗੱਲ ਤਾਂ ਇਹ ਹੈ ਵੀ ਹਲ ਉਹਦੀ ਮੈਂ ਕੀ ਗੱਲ?
ਮਾਂ ਕਿਤੇ ਗੱਲ ਅੱਧੀ ਮਾਂ, ਮੈਂ ਕਿਹਾ ਕੀ।
ਕੀ ਗੱਲ ਜੱਗੀ, ਸਾਹ ਉੱਪਰ ਨੀਚੇ ਹੋ ਗਏ ਸੀ? ਮੈਨੂੰ ਪਤਾ ਸੀ ਵੀ ਤੂੰ ਆਪਣੀ ਮਾਂ ਨੂੰ ਬਚਾਉਣ ਵਾਸਤੇ ਜ਼ਰੂਰ ਆਵੇਂਗਾ, ਇਸ ਕਰਕੇ ਨਾ ਮੈਂ ਦੁੱਧ ਪਹਿਲਾਂ ਹੀ ਚੇਂਜ ਕਰਤਾ ਸੀ।
ਹਾਂ।
ਅੱਛਾ, ਇਹਦਾ ਸੁਪਨਾ ਸੱਚ ਹੋ ਗਿਆ।
ਹਾਂ ਜੀ ਹਾਂ।
ਸੱਚੀ ਜ਼ਹਿਰ ਪਾਉਣਾ ਸੀ ਤੂੰ?
ਹਾਂ, ਇਹ ਪਾਣਾ ਸੀਗਾ ਮਤਲਬ।
ਪਾਣਾ ਸੀ ਮੈਨੇ।
Okay okay okay.
ਹਾਂ, ਤੇ ਮੈਂ ਵੀ ਹੁਣ ਹਾਂ ਵੀ ਹਾਂ ਵੀ ਮੈਂ ਤੈਨੂੰ ਪੰਜਾਹ ਲੱਖ ਰੁਪਇਆ ਕਿਹਾ ਸੀਗਾ, ਤੂੰ ਹਜੇ ਤੱਕ ਮੇਰੇ ਖਾਤੇ 'ਚ ਨਹੀਂ ਪਾਇਆ ਹੈਗਾ।
ਤੇ ਤੇ ਹੁਣ ਮੁੱਕ ਦੀ ਗੱਲ ਇਹ ਹੈ ਵੀ ਤੂੰ ਮੈਨੂੰ ਪੰਜਾਹ ਲੱਖ ਪਾਉਣਾ ਹੈ ਕਿ ਨਹੀਂ ਪਾਉਣਾ? ਮੈਨੂੰ ਮਾਈਕ ਦੇ ਦੋ ਲਿਆ।
ਕਿੱਧਰ ਲਾਏਗਾ?
ਮੇਰੇ ਕੋ ਹੈ ਨਹੀਂ ਮਾਈਕ।
ਮੇਰੇ ਕੋਲ ਤਾਂ ਹੈਗਾ।
ਕਿੱਧਰ ਲਾਣਾ ਤੁਸੀਂ ਦੇਖੋ, ਆ ਲਓ।
ਵੀ ਪੰਜਾਹ ਲੱਖ ਕਿਹਾ ਸੀ, ਹਲੇ ਤੱਕ ਪੰਜਾਹ ਲੱਖ ਪਾਇਆ ਨਹੀਂ।
ਹਾਂ, ਵੀ ਹੁਣ ਤੂੰ ਪਾਣਾ ਜਾਂ ਨਹੀਂ ਪਾਣਾ? ਨਹੀਂ ਫਿਰ ਤੇਰਾ ਬੱਚਾ, ਤੇਰੀ ਮਾਂ, ਤੇਰੀ ਵੀਡੀਓ, ਸਾਰਾ ਕੁਝ ਮੈਂ ਇੱਕ ਲੱਖ ਤੇ ਹੀ ਵਾਇਰਲ ਕਰੂੰਗੀ। ਅਰਿਸ਼ਵ, ਮੈਂ ਇੱਕ ਲਾ ਲਾ ਕਰ ਲਾ ਇਕੱਠੇ ਮੈਂ
ਲਓ ਜੀ, ਸ਼ੂਟ ਦਾ ਹੋ ਗਿਆ ਪੈਕਅਪ, ਆਪਣੇ ਅਸਲੀ ਰੂਪ ਚ ਆ ਗਏ ਸਾਰੇ ਹੀ।
ਸਾਰੇ ਆਪਣੇ ਆਪਣੇ ਜਾਓ ਲਿਆ ਮੇਰੀ ਜੈਕਟ ਲੈ ਚੱਕ ਕੇ।
ਮੰਗੂ ਫਿਲਮਸ ਬੇ, ਮੰਗੂ ਫਿਲਮਸ ਜਿਹੜਾ YouTube channel ਆ, ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਓ।
ਮੰਗੂ ਫਿਲਮ ਖੜਾ ਇੱਧਰ। ਸਾਰੇ ਜਣੇ ਚੱਕ ਦੋ ਫੱਟੇ।
ਹੋਰ ਵੀ ਆ ਮੰਗੂ ਇੱਕ YouTube channel
Mannat film.
Mannat film ਜੀ, ਇੱਕ ਮੰਨਤ ਟੀਵੀ ਜੀ।
ਮੰਨਮ ਮੰਨਤ ਟੀਵੀ, ਮੰਨਤ ਫਿਲਮਸ ਤੇ ਮੰਗੂ ਫਿਲਮਸ, ਸਾਰੇ ਚੈਨਲ
ਮੈਂ ਸਾਰੇ ਚੈਨਲ ਦਾ ਸਾਲਾ ਹੀ ਬਣਾਈ ਫਿਰਦਾ, ਆਪਾਂ ਨੂੰ ਕੌਣ ਦੇਖੂਗਾ? ਆਪਾਂ ਨੂੰ ਕੌਣ ਦੇਖੂਗਾ ਹੈ?
ਦੇਖਣਗੇ, ਸਾਰੇ ਦੇਖਣਗੇ। ਸੋ ਨੈਕਸਟ ਟਾਈਮ ਫੇਰ ਮਿਲਦੇ ਆਂ, ਬਣੇ ਰਹੋ ਬਲੌਗ ਦੇ ਨਾਲ।
ਸਾਰੇ ਚੈਨਲ ਦਾ ਇਹ ਬਣਾ ਰਹੇ ਆ।
ਬਾਏ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, Kuldeep Dosanjh ਉਰਫ ਸਰਜੀਤ ਕੌਰ। ਟੋ।
ਕੌਰ ਬਾਬਿਆਂ ਵਾਲੀ।